ਉਹਨਾਂ ਤੋਂ ਵਾਚ ਕਰ ਰਹੇ ਸੀ, ਅਨੰਦਪੁਰ ਸਾਹਿਬ ਬੱਚੇ ਫੜੇ ਸੀ, ਜੰਤਰੀਆਂ ਦੇ ਕੇ ਲੋਕਾਂ ਨੂੰ ਕਹਿੰਦੇ ਸੀ ਸਾਡੇ ਬੱਚ- ਪਿਓ ਦਾ ਐਕਸੀਡੈਂਟ ਹੋ ਗਿਆ ਤੇ ਸਾਡੇ ਜਿਹੜੇ ਸਕੂਲ ਦੀ ਫੀਸ ਦੇ ਦਿਓ, ਇਦਾਂ ਕਰਕੇ ਪੈਸੇ ਲੈਂਦੇ ਲੋਕਾਂ ਕੋਲ।
ਜਿਹੜੇ ਇੱਥੋਂ ਪਰਮਾਨੈਂਟ ਸਾਰੇ ਸਕੂਲਾਂ 'ਚ ਇਨਰੋਲ ਨੇ। ਬਾਕੀ ਕੰਸੈਸ਼ਨ ਕਰਕੇ ਸਟੱਡੀ ਦੇ ਵਿੱਚ ਵਿਘਨ ਪੈ ਰਿਹਾ, ਉਹ ਵੀ ਪ੍ਰਸ਼ਾਸਨ ਕਰ ਰਿਹਾ ਹੈ।
ਇੱਥੇ ਵੀ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਸੀ, ਪਰ ਪ੍ਰਸ਼ਾਸਨ ਦਾ ਸਾਨੂੰ ਕੋਈ ਸਹਿਯੋਗ ਨਹੀਂ ਰਿਹਾ ਰੋਪੜ ਦਾ।
ਪੰਜਾਹ ਦਾ ਕੀਤਾ ਹੈ। ਹਾਂ, ਸੰਗਤ ਸਰ ਖੂਨ ਬੜਾਵਾ ਦੇ ਰਹੀ ਹੈ ਲੋਕੀ, ਦੁੱਧ ਬੜਾਵਾ ਦੇ ਰਹੇ ਹੈ ਜੀ।
ਸਾਨੂੰ ਦਸ ਵਜੇ ਦਾ ਟਾਈਮ ਦੇ ਕੇ ਕਦੀ ਗਿਆਰਾਂ ਵਜੇ ਆ ਗਏ, ਕਦੀ ਬਾਰਾਂ ਵਜੇ ਆ ਗਏ। ਸਾਨੂੰ ਇੱਥੇ ਜਦੋਂ ਅਸੀਂ ਆਏ ਆ ਤੋਂ ਪਹਿਲਾਂ ਦੱਸਤਾ ਸੀ ਔਰ ਅਸੀਂ ਇਹਨਾਂ ਤੋਂ ਬਿਨ ਪੁੱਛਿਆ ਫਿਰ ਜਦੋਂ ਆਪਣਾ ਕੰਮ ਕੀਤਾ ਔਰ ਇਹ ਸਾਡੇ ਪਿੱਛੇ ਆ ਗਏ ਔਰ ਬੱਚੇ ਅਸੀਂ ਸਾਡੇ ਸਾਹਮਣੇ ਭੱਜੇ ਇੱਥੇ।
ਠੀਕ ਹੈ, ਇਹ ਹੱਥ ਲੋਕੀ ਦਿੰਦੇ ਆ, ਲੋਕੀ ਉਹਨਾਂ ਨੂੰ ਆਦਤ ਪਈ ਹੋਈ ਹੈ। ਲੋਕੀ ਕੋਈ ਭਾਂਡੇ ਦਿੰਦਾ, ਕੋਈ ਕੱਪੜੇ ਦਿੰਦਾ ਜੀ ਇਹਨਾਂ ਨੂੰ, ਕੋਈ ਬਿਸਤਰੇ ਦਿੰਦਾ ਜੀ, ਕੋਈ ਪੈਸੇ ਦਿੰਦਾ, ਠੀਕ ਹੈ, ਕੋਈ
ਆਹ
ਤੁਹਾਡੀ
ਕਿਤਾਬ ਦਿੰਦਾ ਸਰ
ਕੰਮ ਹੈ ਇਹਨਾਂ ਦੇ।
ਕਿਹੜੀ ਸੰਸਥਾ ਕੰਮ ਕਰ ਰਹੀ ਹੈ?
ਇਹਨਾਂ ਨੂੰ।
ਅਸੀਂ ਭਾਜੀ ਗੁਰੂ ਰਾਮਦਾਸ ਦੇ ਬੱਚੇ, ਸਾਡੀ ਕੋਈ ਸੰਸਥਾ ਨਹੀਂ ਹੈ।
ਤੇ ਫਿਰ ਉਹ ਜਿੱਦਾਂ ਵੀ ਲਿਆ ਕੇ ਇੱਥੇ ਆਪਣੀਆਂ ਤਖੜੀਆਂ ਸੁੱਟ ਜਾਂਦੇ ਨੇ। ਫਿਰ ਇਹ ਬਚਦਾ ਕੰਮ ਇਹ ਆਪਣੇ ਆਪਣੀਆਂ ਮਾਮਾ ਦੇ ਨਾਲ ਕਰਦੇ ਰਹਿੰਦੇ ਆ ਤੇ ਬੱਚੇ ਮਤਲਬ ਸ਼ਾਮ ਨੂੰ ਕਿਵੇਂ ਵੀ ਕਰਕੇ ਉੱਥੋਂ ਲੈ ਕੇ ਆਉਂਦੇ ਆ।
ਅਸੀਂ ਐਜ ਏ ਇੱਕ ਨਾਗਰਿਕ, ਇਸ ਦੇਸ਼ ਦੇ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜਿਹੜਾ ਇਹ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਸਾਡੀ ਕੋਈ ਮਨਸ਼ਾ ਨਹੀਂ ਹੋਰ। ਪਰ ਇੱਥੋਂ ਦੇ ਰੋਪੜ ਦਾ ਪ੍ਰਸ਼ਾਸਨ ਬਿਲਕੁਲ ਨਲਾਇਕ ਪ੍ਰਸ਼ਾਸਨ ਔਰ ਗਲਤ ਤਰੀਕੇ ਦੇ ਨਾਲ ਇੱਥੇ ਜਿਹੜਾ ਵਾ ਉਹ ਕੰਮ ਕਰ ਰਿਹਾ, ਜੋ ਚੱਲ ਰਿਹਾ ਨਾ ਇਹਦੇ ਵਿੱਚ ਭਾਜੀ ਇਹ ਦੱਸ ਦੇ ਕੋਈ ਇਹਨਾਂ ਕਰਨਾ ਨਹੀਂ।
ਸਾਰੀ ਗਰੀਬ ਤਾਂ ਇਹ ਸਰ, ਇਹ ਵੱਡੇ ਲੈਵਲ ਤੇ ਅਸੀਂ ਅਸੀਂ ਸਾਰੇ ਸਹਿਯੋਗ ਕਰਨ, ਠੀਕ ਹੈ ਜੀ। ਇਹਨਾਂ ਦਾ ਪ੍ਰੋਪਰ ਕੋਈ ਸਰ ਲੀਵਿੰਗ ਦਾ ਮਤਲਬ ਉਹਦਾ ਲਾਈਵਲੀਹੁੱਡ ਦਾ ਇਹਨਾਂ ਦਾ ਕੋਈ
ਮੈਂ ਇਹਨਾਂ ਦੀ ਸ਼ਿਕਾਇਤ ਬਿਲਕੁਲ ਮੰਤਰੀ ਸਾਹਿਬ ਨੂੰ ਕਰਨ ਲੱਗਾ ਔਰ ਇਹਨਾਂ ਦੇ ਸਾਹਮਣੇ ਕਰੂੰਗਾ ਜੋ ਕੁਛ।
ਜੋ ਜੋ ਕੀਰਤਪੁਰ ਸਾਹਿਬ ਅੱਜ ਦੇਖਿਆ, ਕਿਸ ਤਰ੍ਹਾਂ ਦੇ ਹਾਲਾਤ ਸੀ?
ਇਹਨਾਂ ਨੂੰ ਪ੍ਰੋਪਰ ਰੁਜ਼ਗਾਰ ਮਿਲਣ ਤੇ ਸਰ ਇਹਨਾਂ ਦਾ ਮਤਲਬ ਜੋ ਮਾਈਗ੍ਰੈਂਟ ਹੈ ਆਪਣੇ ਬਿਹਾਰ ਜਾਣ, ਜੋ ਵੀ ਪੱਕੇ ਰੈਜ਼ੀਡੈਂਟ ਹੈ ਉਹ ਰਹਿਣ, ਤਾਂ ਫਿਰ ਇਹਨਾਂ ਦਾ ਕੋਈ ਸਾਥ ਮਿਲੇ।
ਬਹੁਤ ਦੁੱਖ ਜੀ, ਸਾਡੇ ਕੋਲ ਤੇ ਵੀਡੀਓ ਹੈ ਜੀ ਉੱਥੇ, ਇਹ ਪਰਦੇ ਪਾਉਂਦੇ ਉਹਨਾਂ ਦੀ ਹਰ ਗੱਲ ਤੇ, ਹਰ ਗੱਲ ਤੇ ਪਰਦੇ ਪਾਉਣ ਡਿਆ ਜੀ ਉਹਨਾਂ ਦੀ ਤੇ। ਔਰ ਅਸੀਂ ਇਹ ਜਿਹੜਾ ਸਾਡੇ ਆ, ਤੁਸੀਂ ਵੇਖੋ, ਇਹ ਇਹ ਗਰੀਬ ਲੋਕ ਨੇ, ਸਾਹਮਣੇ ਉਹ ਮੰਨਣ ਡਿਆ, ਉਹ ਕਹਿੰਦੇ ਆਹ ਮੰਗਦੇ, ਉਹ ਕਹਿੰਦੇ ਆਹ ਮੰਗਦੇ ਆ।
ਤੇ ਲੋਕਾਂ ਨੂੰ
ਸਾਡਾ ਦਿਮਾਗ 'ਚ ਨੁਕਸਿਆ ਹੋਇਆ, ਅੰਮ੍ਰਿਤਸਰੋਂ ਇੱਥੇ ਆਏ, ਜੇ ਇਹਨਾਂ ਚੰਗੇ ਕੰਮ ਕੀਤੇ ਹੁੰਦੇ ਤੇ ਅਸੀਂ ਇੱਥੇ ਨਾ ਆਉਂਦੇ।
ਗੁਰਦੁਆਰਿਆਂ ਦੇ ਵਿੱਚ ਆ ਕੇ ਸਿੱਖਾਂ ਬਸਤਰ, ਠੀਕ ਹੈ, ਬਿਸਤਰੇ, ਰਜਾਈਆਂ ਇਹਨਾਂ ਨੂੰ ਨਾ ਦੇਣ, ਇਹਨਾਂ ਨੂੰ ਪੜ੍ਹਾਈ ਤੇ ਕਿਤਾਬਾਂ ਨਾ।
ਸੋ ਆਹ ਹਾਲਾਤ ਜਿਹੜੇ ਆ, ਇਹ ਪ੍ਰਸ਼ਾਸਨ ਦੀ ਨਲਾਇਕੀ ਆ ਇੱਥੇ, ਬਸ ਹੋਰ ਕੁਝ ਨਹੀਂ ਹੈ ਜੀ ਇਹ ਤੋਂ ਇਲਾਵਾ।
ਮਿਲਣਾ ਤਾਂ ਹੈ ਜੀ ਮੌਕੇ ਤੇ, ਜੇ ਕੋਈ ਕੰਪਲੇਂਟ ਆਏ ਜਾਂ ਫਿਰ ਕਿਸੇ ਵੱਲੋਂ ਕੋਈ ਗ੍ਰੀਵੈਂਸ ਹੋਵੇ। ਮੈਂ ਤਾਂ ਹਾਲੇ ਤੱਕ ਆਪਸ ਤਾਂ ਆਏ ਪਹੁੰਚੇ ਹੈ, ਇਹਨਾਂ ਦਾ ਰੌਲਾ ਸੁਣ ਰਹੇ ਸੀਗੇ, ਇਹ ਕੁਝ ਦੂਜੀ ਪਾਰਟੀ ਨਾਲ ਬਹਿਸ ਰਹੇ ਸੀ। ਇਹਨਾਂ ਨੂੰ ਕਿਹਾ ਕਿਹਾ ਹੈ, ਕਹਿੰਦੇ ਇਹ ਬੱਚੇ ਆਏ ਸੀ, ਉਧਰ ਚਲੇ ਗਏ। ਕੋਈ ਕਲੀਅਰ ਕੱਟ ਉਹਨਾਂ ਵੱਲੋਂ ਦੱਸਿਆ ਨਹੀਂ ਗਿਆ, ਨਾ ਕਿਸੇ ਵੱਲੋਂ ਕੋਈ ਕੰਪਲੇਂਟ ਆਈ ਹੈ ਫਾਰਮਲ, ਤੇ ਇਹ ਲੋਕਲ ਵੀ ਨਹੀਂ ਹੈਗੇ। ਹੁਣ ਇਹ ਵੈਰੀਫਾਈ ਕਰਦੇ ਹੈਗੇ ਕਿਆ ਇਸ਼ੂ ਹੈ ਤੇ ਕਿਆ ਇਹਨਾਂ ਦੀ ਗ੍ਰੀਵੈਂਸ ਹੈ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਦੇ ਹਾਂ।